ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਅਨਿਕ ਵਿਧੀ ਸਮਝਾਵੋ, ਹਮ ਅਗਿਆਨ ਅਲਪ ਮਤ ਥੋਰੀ। ਤੁਮ ਆਪਨ ਬਿਰਦ ਰਖਾਵੋ। ਗੋਬਿੰਦ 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 ਸੰਗ, ਨਾਮ ਦਿਓ ਮਨ ਲੀਣਾ। ਆਢ ਧਾਮ ਕੋ ਛਿਪਰੋ, ਹੋਇਓ ਲਾਖੀਣਾ। ਨਾਮਾ ਕਹਿ ਤਿਲੋਚਨਾ, ਮੁਖ ਤੇ ਰਾਮ ਸਮਾਲ। ਹਾਥ ਕਾ ਪਾਉ ਸਭ ਕਾਮ ਕਰ, ਚੀਤ ਨਿਰੰਜਨ ਨਾਲ। ਇੱਕ ਵਾਰ ਸਾਰੇ ਜਪੋ। ਨਾਮਾ ਕਹਿ ਤਿਲੋਚਨਾ, ਮੁਖ ਤੇ ਰਾਮ ਸਮਾ। ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਪੜੋ, ਹਾਥ ਪਾਉ ਕਰ ਕਾਮ, ਚੀਤ ਨਿਰੰਜਨ ਨਾਲ।
ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਅੱਜ ਧੰਨ ਧੰਨ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਸਾਹਿਬ ਜੀਆਂ ਦਾ ਪ੍ਰਕਾਸ਼ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾ ਰਹੇ ਹੋ ਔਰ ਬਹੁਤ ਹੀ ਪਿਆਰ ਨਾਲ ਸਜੇ ਹੋਏ ਦੀਵਾਨਾਂ ਵਿੱਚ ਭਾਈ ਸਾਹਿਬ ਭਾਈ ਜਗਰੂਪ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਿਨਾਂ ਦੇ ਸਮੁੱਚੇ ਜਥੇ ਪਾਸੋਂ ਆਪ ਜੀਆਂ ਨੇ ਇਲਾਹੀ ਬਾਣੀ ਦੇ ਰਸ ਭਿੰਨੇ ਸ਼ਬਦ ਕੀਰਤਨ ਸਰਵਣ ਕੀਤੇ ਹਨ। ਆਓ ਕੁਝ ਕੁ ਮਿੰਟਾਂ ਵਾਸਤੇ ਆਪੋ ਆਪਣੀ ਸੁਰਤੀ ਬਿਰਤੀ ਇਕਾਗਰ ਕਰੋ, ਗੁਰਮਤਿ ਵਿਚਾਰਾਂ ਨਾਲ ਸਾਂਝ ਬਣਾਈਏ। ਇੱਕ ਵਾਰ ਸਾਰੀ ਸੰਗਤ ਕਰੋ ਕਿਰਪਾਲਤਾ, ਆਸੀਸ ਬਖਸ਼ੋ ਔਰ ਹਾਜ਼ਰੀ ਲਵਾਓ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੱਜ ਕੇ ਆਖਿਆ ਕਰੋ ਸਾਧ ਸੰਗਤ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। waheguru ਕਹਿੰਦਿਆਂ ਮੁਖ ਪਵਿੱਤਰ ਔਰ waheguru ਕਹਿੰਦਿਆਂ ਸਵਾਸਾਂ ਦਾ ਭਲਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਵਿੱਚ ਭਗਤ ਨਾਮਦੇਵ ਸਾਹਿਬ ਜੀਆਂ ਦੇ ਅਨੇਕਾਂ ਸ਼ਬਦ ਨੇ। ਆਪਾਂ ਥੋੜੇ ਸ਼ਬਦਾਂ ਦੇ ਰਾਹੀਂ katha ਵਿਚਾਰ ਵਿੱਚ ਜੁੜਾਂਗੇ। ਸਭ ਤੋਂ ਪਹਿਲਾਂ ਇਹ ਭਰਮ ਆਪਣੇ ਮਨ ਦਾ ਦੂਰ ਹੋਣਾ ਚਾਹੀਦਾ ਹੈ, ਜਿਹੜਾ ਇੱਕ ਨਵਾਂ ਹੀ ਕੁਝ ਕੁ ਸਮੇਂ ਤੋਂ ਲੋਕਾਂ ਵਿੱਚ ਫੈਲਾਇਆ ਜਾ ਰਿਹਾ ਹੈ। ਉਹ ਭਰਮ ਇਹ ਹੈ ਕਿ ਬਹੁਤਾਤ ਵਿੱਚ ਅਸੀਂ ਧਰਮ ਦੇ ਨਾਮ ਉੱਤੇ ਸਾਧ ਸੰਗਤ ਇੰਨੇ ਕੁ ਵੰਡੇ ਗਏ, ਨਿਤ ਨਵੇਂ ਫੇਸਬੁੱਕ ਤੇ ਕਲੇਸ਼ ਸ਼ੁਰੂ ਹੁੰਦੇ ਨੇ, ਕੋਈ ਨਾ ਕੋਈ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀ ਲੋਕ ਗੱਲਾਂ ਛੱਡਦੇ ਨੇ ਤਾਂ ਜੋ ਲੋਕ ਸਮਾਜਿਕ ਤੌਰ ਤੇ ਔਰ ਧਾਰਮਿਕ ਤੌਰ ਤੇ ਆਪਸ ਵਿੱਚ ਵੰਡੇ ਜਾਣ।
ਔਰ ਇਹ ਚੀਜ਼ ਬਹੁਤ ਜ਼ਿਆਦਾ ਪ੍ਰਚਲਿਤ ਹੋ ਰਹੀ ਹੈ ਕਿ ਜੀ ਭਗਤ ਨਹੀਂ ਕਹਿਣਾ ਚਾਹੀਦਾ, ਗੁਰੂ ਕਹਿਣਾ ਚਾਹੀਦਾ। ਇਹ ਬਹੁਤ ਲੋਕਾਂ ਵਿੱਚ ਚੱਲਿਆ, ਖਾਸ ਕਰਕੇ ਕੁਝ ਖਾਸ ਪਰਿਵਾਰਾਂ ਵੱਲੋਂ। ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਅਕੋਰਡਿੰਗ ਵਿਚਾਰਨਾ ਹੈ ਇਹ ਚੀਜ਼ ਸਭ ਨੂੰ, ਕਿਉਂਕਿ live ਚੱਲ ਰਿਹਾ ਹੈ, ਦੂਰ ਤੱਕ ਜਾ ਰਿਹਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਭਗਤ ਕੋਈ ਛੋਟੀ ਹਸਤੀ ਨਹੀਂ ਹੈ। ਭਗਤ ਉਹ ਹਸਤੀ ਹੈ, ਉਸ ਵਕਤ ਦੀ ਭਗਤੀ ਲਹਿਰ ਵਿੱਚੋਂ ਜਿਹੜੇ ਪ੍ਰਵਾਨ ਹੋਏ ਰੱਬ ਨੂੰ ਭਗਤ ਹੋਏ। ਸਾਧ ਸੰਗਤ, ਭਗਤ ਉਹ ਹਸਤੀ ਹੈ ਜਿਹੜਾ ਬਿਲਕੁਲ ਰੱਬ ਦੇ ਬਰਾਬਰ ਜਾ ਬਹਿੰਦਾ ਹੈ। ਫਰਕ ਨਹੀਂ ਹੈ ਕੋਈ ਰੱਬ ਵਿੱਚ ਤੇ ਭਗਤ ਵਿੱਚ ਕੋਈ ਅੰਤਰ ਨਹੀਂ। ਇੱਕ ਜਗ੍ਹਾ ਇਸ ਤਰ੍ਹਾਂ ਦੀ ਵੀ ਬਾਣੀ ਆਈ ਜਿੱਥੇ ਪਾਤਸ਼ਾਹ ਨੇ ਕਿਹਾ ਰੱਬ ਤੋਂ ਵੀ ਉੱਪਰ ਕੰਮ ਹੈ ਭਗਤ ਦਾ। ਹੁਣ ਉਹ ਪ੍ਰਮਾਣ ਮੈਂ ਤੁਹਾਨੂੰ ਸੁਣਾਵਾਂਗਾ। ਭਗਤ ਉਹ ਹਸਤੀ ਹੈ ਜਿਹੜਾ ਰੱਬ ਦੇ ਬਿਲਕੁਲ ਬਰਾਬਰ ਸਿੰਘਾਸਣ ਤੇ ਪਹੁੰਚ ਗਿਆ। ਇਹਨੂੰ ਪਾਤਸ਼ਾਹ ਨੇ ਕਿਹਾ ਅਬ ਤੋਂ ਜਾਏ ਚੜ੍ਹੈ ਸਿੰਘਾਸਣ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ ਕੋਇ ਨਾ ਸਕੈ ਪਛਾਨੀ। ਅਗਲਾ ਪ੍ਰਮਾਣ ਸੁਣਿਓ। ਉੱਥੇ ਪਾਤਸ਼ਾਹ ਨੇ ਬਚਨ ਕਿਹਾ ਰੱਬ ਇੱਕ ਉਹ ਹਸਤੀ ਹੈ ਜਿਹਨੂੰ ਲੋਕ ਹਰੀ, ਗੋਬਿੰਦ, ਗੋਪਾਲ, ਵਿਠਲ, ਧਰਨੀਧਰ, ਨਾਰਾਇਣ, ਅੱਲਾ ਅਨੇਕਾਂ ਨਾਮਾਂ ਨਾਲ ਪੁਕਾਰਦੇ ਨੇ। ਔਰ ਰੱਬ ਸਰਵ ਸ਼ਕਤੀਮਾਨ ਹੈ, ਸਰਵ ਵਿਆਪਕ ਹੈ, ਓਮਨੀਪੋਟੈਂਟ ਹੈ, ਸਰਵ ਕਲਾ ਸਮਰੱਥ ਹੈ ਔਰ ਇੱਕੋ ਹੀ ਹਸਤੀ ਹੈ, ਉਹਦੇ ਵਰਗਾ ਦੂਜਾ ਹੋਰ ਕੋਈ ਨਹੀਂ। ਜਲ ਥਲ ਮਹੀਅਲ ਆਕਾਸ਼ ਵਿੱਚ ਇੱਕੋ ਹੀ ਅਕਾਲ ਪੁਰਖ ਦਾ ਰਚਿਆ ਹੋਇਆ ਕਾਰਨ ਚੱਲ ਰਿਹਾ ਹੈ, ਕਿਸੇ ਹੋਰ ਦੂਜੇ ਦਾ ਵਿੱਚ ਕੋਈ ਦਖਲ ਨਹੀਂ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਣੈ ਜਲ ਥਲ ਮਹੀਅਲ ਸੋਏ। ਔਰ ਪਾਤਸ਼ਾਹ ਨੇ ਵਚਨ ਕਿਹਾ ਉਹ ਜਿਹੜਾ ਸਰਵ ਸ਼ਕਤੀਮਾਨ, ਓਮਨੀਪੋਟੈਂਟ, ਸਰਵ ਕਲਾ ਸਮਰੱਥ ਅਕਾਲ ਪੁਰਖ ਹੈ, ਉਹ ਕਿਸੇ ਤਰੀਕੇ ਨਾਲ ਵਸ ਵਿੱਚ ਨਹੀਂ ਆਉਂਦਾ ਕਿਸੇ। ਸਾਰੀ ਦੁਨੀਆ, ਸਾਰੀ ਸ੍ਰਿਸ਼ਟੀ ਉਹਨੇ ਆਪਣੇ ਵਸ ਵਿੱਚ ਕੀਤੀ ਹੋਈ ਹੈ, ਉਹਦੇ ਹੁਕਮ ਵਿੱਚ ਹੈ। ਪਰ ਰੱਬ ਕਿਸੇ ਦੇ ਹੁਕਮ ਵਿੱਚ ਨਹੀਂ ਹੈ। ਸਭ ਕੁਝ ਰੱਬ ਦੇ ਹੁਕਮ ਵਿੱਚ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਪਰ ਸਾਧ ਸੰਗਤ, ਰੱਬ ਕਿਸੇ ਦੇ ਹੁਕਮ 'ਚ ਨਹੀਂ ਹੈ। ਸਭ ਕੋ ਰੱਬ ਦੇ ਹੁਕਮ ਵਿੱਚ ਹੈ, ਪਰ ਰੱਬ ਕਿਸੇ ਦੇ ਹੁਕਮ ਵਿੱਚ ਨਹੀਂ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੋਗੇ, ਉੱਥੇ ਪਾਤਸ਼ਾਹ ਕਹਿਣਗੇ ਰੱਬ ਵੀ ਕਿਸੇ ਦੇ ਹੁਕਮ ਵਿੱਚ ਹੈ। ਮਹਾਰਾਜ ਆਪੇ ਹੀ ਕਹਿੰਦੇ ਹੋ ਰੱਬ ਕਿਸੇ ਦੇ ਹੁਕਮ 'ਚ ਨਹੀਂ, ਆਪੇ ਹੀ ਕਹਿੰਦੇ ਹੋ ਸਭ ਕੁਝ ਰੱਬ ਦੇ ਹੁਕਮ ਵਿੱਚ ਹੈ, ਰੱਬ ਕਿਸੇ ਦੇ ਹੁਕਮ ਵਿੱਚ ਨਹੀਂ ਹੈ। ਆਪੇ ਹੀ ਫਿਰ ਬਾਣੀ ਅੰਦਰ ਪਾਤਸ਼ਾਹ ਨੇ ਕਿਹਾ ਨਹੀਂ, ਰੱਬ ਵੀ ਕਿਸੇ ਦੇ ਹੁਕਮ ਵਿੱਚ ਹੈ। ਮਹਾਰਾਜ ਕਿਹਦੇ ਹੁਕਮ ਵਿੱਚ? ਕਹਿੰਦੇ ਭਾਈ ਰੱਬ ਵੀ ਕਿਸੇ ਦੇ ਵੱਸ ਵਿੱਚ ਹੈ। ਪਹਿਲਾਂ ਧਰਮ ਦੇ ਕਰਮ ਗਿਣੇ ਵੀ ਆਹ ਕਰਮ ਕਰਨ ਵਾਲਾ ਭੁਲੇਖਾ ਕੱਢ ਦੇਵੇ ਕਿ ਰੱਬ ਮੇਰੇ ਵੱਸ 'ਚ ਹੈ।
ਪਾਤਸ਼ਾਹ ਦੇ ਬਚਨ ਪੜ੍ਹੋ, ਪੰਕਤੀਆਂ ਤੁਹਾਨੂੰ ਯਾਦ ਨੇ, ਨਾਲ ਪੜ੍ਹਿਓ ਜਿਨ੍ਹਾਂ ਨੂੰ ਯਾਦ ਹੋਈਆਂ। ਸ਼ਬਦ ਸ਼ੁਰੂਆਤ ਇੱਥੋਂ ਹੋਏਗਾ ਜਿੱਥੇ ਸਾਹਿਬ ਕਹਿੰਦੇ, ਨਾ ਤੂੰ ਆਵੇਂ ਵਸ ਬਹੁਤ ਗਿਣਾਵਣੇ, ਨਾ ਤੂੰ ਆਵੇਂ ਵਸ ਵੇਦ ਪੜਾਵਣੇ। ਕੋਈ ਚਾਰ ਵੇਦ ਮੂੰਹ ਜ਼ਬਾਨੀ ਕੰਠ ਕਰ ਲੈ, ਕਹਿੰਦੇ ਰੱਬ ਨਹੀਂ ਵਸ ਚ ਆਉਂਦਾ। ਗਿਆਨ ਇਕੱਠਾ ਕਰਨ ਨਾਲ ਥੋੜ੍ਹੀ ਰੱਬ ਵਸ ਚ ਆਉਂਦਾ। ਨਾ ਤੂੰ ਆਵੇਂ ਵਸ ਵੇਦ ਪੜਾਵਣੇ, ਨਾ ਤੂੰ ਆਵੇਂ ਵਸ ਧਰਤੀ ਧਾਈਐ, ਨਾ ਤੂੰ ਆਵੇਂ ਵਸ ਤੀਰਥ ਨਾਈਐ। ਕੋਈ 68 ਤੀਰਥਾਂ ਤੇ ਨਹਾ ਕੇ ਕਵੇ ਰੱਬ ਵਸ ਜਾ ਗਿਆ, ਕਹਿੰਦੇ ਨਹੀਂ ਹੋਣਾ। ਧਰਤੀ ਦਾ ਭ੍ਰਮਣ ਕਰਕੇ ਕਵੇ ਰੱਬ ਵਸ ਵਿੱਚ ਕਰ ਲਾਂਗਾ, ਨਹੀਂ ਹੋਣਾ। ਨਾ ਤੂੰ ਆਵੇਂ ਵਸ ਕਿਤੈ ਸਿਆਣਪੈ, ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ। ਕੋਈ ਬਹੁਤ ਵੱਡਾ ਦਾਨੀ ਹੋ ਕੇ ਕਵੇ ਮੈਂ ਦਾਨੀ ਬਹੁਤ ਵੱਡਾ, ਰੱਬ ਨਹੀਂ ਉਹਦੇ ਵਸ ਵਿੱਚ। ਕੋਈ ਬਹੁਤ ਵੱਡਾ ਸਿਆਣਾ ਹੋ ਕੇ ਕਵੇ ਮੈਨੂੰ ਅਕਲ ਬੁੱਧੀ ਬਹੁਤ ਹੈ, ਰੱਬ ਨਹੀਂ ਉਹਦੇ ਵਸ ਚ ਆਏਗਾ। ਮਹਾਰਾਜ ਕਿਉਂ? ਕਹਿੰਦੇ ਸਭ ਕੁਝ ਰੱਬ ਦੇ ਵਸ ਵਿੱਚ ਹੈ, ਰੱਬ ਨਹੀਂ ਕਿਸੇ ਦੇ ਵਸ ਚ ਆਉਂਦਾ। ਹੁਣ ਪੜ੍ਹਿਓ ਪੰਕਤੀ। ਸਭ ਕੋ ਤੇਰੇ ਵਸ ਅਗਮ ਅਗੋਚਰਾ। ਰੱਬਾ ਸਭ ਕੁਝ ਤੇਰੇ ਵਸ ਵਿੱਚ ਹੈ, ਤੂੰ ਅਗੰਮ ਹੈ, ਤੇਰੇ ਤੱਕ ਕਿਸੇ ਦੀ ਪਹੁੰਚ ਨਹੀਂ ਹੈ ਇੰਦਰੀਆਂ ਦੀ, ਤੂੰ ਅਗੋਚਰ ਹੈ, ਇਹਨਾਂ ਇੰਦਰੀਆਂ ਨਾਲ ਤੈਨੂੰ ਕੋਈ ਨਹੀਂ ਵੇਖ ਸਕਦਾ। ਮਹਾਰਾਜ ਫਿਰ ਤਾਂ ਵਸ 'ਚ ਨਹੀਂ ਆਉਣਾ ਰੱਬ ਨੇ। ਕਹਿੰਦੇ ਨਹੀਂ, ਹੁਣ ਸੁਣੋ ਰੱਬ ਕਿਹਦੇ ਵੱਸ 'ਚ, ਪੜ੍ਹੋ।
ਸਭ ਕੋ ਤੇਰੇ ਵਸ ਅਗਮ ਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ।
ਕਹਿੰਦੇ ਰੱਬ ਭਗਤੀ ਕਰਨ ਵਾਲੇ ਪ੍ਰਵਾਨ ਹੋਏ ਭਗਤਾਂ ਦੇ ਵਸ ਵਿੱਚ, ਸਭ ਕੁਝ ਰੱਬ ਦੇ ਵਸ ਵਿੱਚ ਹੈ, ਪਰ ਰੱਬ ਵੀ ਕਿਸੇ ਦੇ ਵਸ ਵਿੱਚ ਹੈ। ਕਿਹਦੇ? ਉਹ ਭਗਤਾਂ ਦੇ ਵਸ ਵਿੱਚ। ਦੱਸੋ ਹੁਣ ਭਗਤ ਸ਼ਬਦ ਛੋਟਾ ਹੋ ਗਿਆ ਕੋਈ? ਜਿਨ੍ਹਾਂ ਨੂੰ ਇਹ ਭੁਲੇਖਾ ਨਹੀਂ ਜੀ ਭਗਤ ਕਿਉਂ ਕਹਿੰਦੇ ਹੋ, ਇਹ ਮੈਂ ਕਲੀਅਰ ਕਰਦਾ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਹੈ ਉਹ ਗੁਰੂ ਨੇ, ਇਹ ਚ ਭੁਲੇਖੇ ਚ ਨਾ ਰਿਓ ਕੋਈ। ਕਿਉਂ? ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਪਰ ਸਿੱਖ ਅਖਵਾਉਣ ਦਾ ਉਹ ਹੱਕਦਾਰ ਹੈ ਜਿਹਨੂੰ ਪਾਤਸ਼ਾਹ ਕਹਿੰਦੇ gurbani ਕਹੈ ਸੇਵਕ ਜਨ ਮਾਨੈ ਪਰਤੱਖ ਗੁਰੂ ਨਿਸਤਾਰੇ। ਜਿਹੜਾ ਬਾਣੀ ਦਾ ਹੁਕਮ ਮੰਨਦਾ ਉਹ ਸਿੱਖ ਹੈ ਔਰ ਬਾਣੀ ਉਹਦੀ ਗੁਰੂ ਹੈ। ਜਿਨ੍ਹਾਂ ਦੀ ਬਾਣੀ ਭਾਈ ਉਹ ਵੀ ਗੁਰੂ ਹੈ, ਪਰ ਭਗਤ ਨਾਮ ਕੋਈ ਛੋਟਾ ਨਹੀਂ ਹੈ, ਉਹ ਰੱਬ ਦੇ ਬਰਾਬਰ ਹਸਤੀ ਦਾ ਨਾਮ ਹੈ ਇੱਕ।
ਪਾਤਸ਼ਾਹ ਨੇ ਕਿਹਾ, ਸਭ ਕੋ ਤੇਰੇ ਵਸ ਅਗੰਮ ਅਗੋਚਰਾ, ਤੂੰ ਭਗਤਾਂ ਕੇ ਵਸ, ਭਗਤਾਂ ਤਾਣ ਤੇਰਾ। ਫਿਰ ਭਗਤ ਨਾਮਦੇਵ ਸਾਹਿਬ ਜੀ ਨੇ ਕਿਰਪਾ ਕੀਤੀ, ਕਹਿੰਦੇ ਭਾਈ ਇਹ ਪ੍ਰਤੱਖ ਹੋ ਸਕਦਾ ਹੈ। ਮਹਾਰਾਜ ਕੀ ਕਹਿੰਦੇ? ਜੇ ਤਾਂ ਕੋਈ ਹੁਕਮ ਕਰ ਦੇਵੇ ਰੱਬ, ਭਗਤ ਦਖਲ ਦੇ ਕੇ ਹੁਕਮ ਨੂੰ ਰੱਦ ਕਰ ਸਕਦੇ ਨੇ। ਇੰਨੀ ਵੱਡੀ ਹਸਤੀ ਹੈ। ਰੱਬ ਦਾ ਕੀਤਾ ਹੋਇਆ ਹੋਵੇ ਹੁਕਮ ਤੇ ਰੱਬ ਨੂੰ ਪ੍ਰਵਾਨ ਹੋਇਆ ਰੱਬ ਦਾ ਰੂਪ ਭਗਤ ਜੇ ਦੇ ਦੇ ਵਿੱਚ ਦਖਲ, ਰੱਬ ਨੂੰ ਉਹ ਹੁਕਮ ਰੱਦ ਕਰਨਾ ਪੈਂਦਾ। ਪਰ ਜਿਹੜਾ ਹੁਕਮ ਰੱਬ ਦਾ ਭਗਤ ਕਰਦਾ, ਕਹਿੰਦੇ ਰੱਬ ਵੀ ਉਹਨੂੰ ਰੱਦ ਨਹੀਂ ਕਰ ਸਕਦਾ, ਰੱਬ ਨੂੰ ਵੀ ਉਹ ਹੁਕਮ 'ਚ ਬੰਨ੍ਹਣਾ ਪੈਂਦਾ। ਜੇ ਭਗਤ ਰੱਬ ਨੂੰ ਬੰਨ੍ਹ ਕੇ ਖਿਲਾਰ ਦੇਣ ਨਾ ਵੀ ਇੱਥੇ ਖੜ ਜਾ, ਰੱਬ ਵੀ ਉੱਥੋਂ ਪਰੇ ਨਹੀਂ ਜਾ ਸਕਦਾ। ਕਿਉਂ? ਇੰਨੀ ਵੱਡੀ ਪਾਵਰ, ਇੰਨੀ ਵੱਡੀ ਹਸਤੀ ਹੈ ਭਗਤ ਦੀ। ਇਸ ਲਈ ਸਾਧ ਸੰਗਤ, ਐਵੇਂ ਇਹ ਗੱਲਾਂ ਵਿੱਚ ਨਾ ਕਈ ਵਿਛੋਟ, ਲੋਕ ਬਹੁਤ ਇਸ ਤਰ੍ਹਾਂ ਦਾ ਭਰਮ ਫੈਲਾਉਂਦੇ। ਬਹੁਤ ਵੱਡੀ ਹਸਤੀ ਹੈ ਜਿਨ੍ਹਾਂ ਦਾ ਅੱਜ ਆਪਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਜੇ ਰੱਬ ਨੂੰ ਵੀ ਹੁਕਮ ਕਰਕੇ ਕਹਿਣ ਬੰਨ੍ਹ ਦੇਣ ਵੀ ਇੱਥੇ ਖਲੋ ਜਾ, ਉੱਥੋਂ ਰੱਬ ਵੀ ਪਰੇ ਨਹੀਂ ਜਾ ਸਕਦਾ। ਇੱਕ ਚੀਜ਼ ਤੁਹਾਡੇ ਧਿਆਨ ਵਿੱਚ ਹੋਏਗੀ, ਜਿਹਨੂੰ ਲੋਅਰ ਕੋਰਟ ਸਜ਼ਾ ਦੇ ਦੇ, ਉਹ ਚੈਲੰਜ ਕਰਦਾ ਸੈਸ਼ਨ ਜੱਜ ਦੇ। ਜਿਹਨੂੰ ਸੈਸ਼ਨ ਕੋਰਟ ਦੇ ਵਿੱਚੋਂ ਸੈਸ਼ਨ ਜੱਜ ਸਜ਼ਾ ਸੁਣਾ ਦੇ, ਉਹ ਹਾਈ ਕੋਰਟ ਵਿੱਚ ਚੈਲੰਜ ਕਰ ਸਕਦਾ ਫੈਸਲਾ। ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਜਿਹੜਾ ਉਹ ਚੈਲੰਜ ਕਰ ਸਕਦਾ ਹੈ। ਲੋਕ ਹਾਈ ਕੋਰਟ ਚੋਂ ਹਾਰ ਕੇ ਸੁਪਰੀਮ ਕੋਰਟ 'ਚ ਕੇਸ ਲਾ ਦਿੰਦੇ ਨੇ। ਸੁਪਰੀਮ ਕੋਰਟ ਦੇ ਕੇਸ ਤੋਂ ਬਾਅਦ ਜੇ ਉੱਥੋਂ ਫੈਸਲਾ ਡਿਸੀਜਨ ਹੋ ਜਾਏ, ਕਹਿੰਦੇ ਨੇ ਫਿਰ 5 ਜੱਜਾਂ ਦਾ ਬੈਚ ਬਹਿੰਦਾ, ਉਹਦੇ ਵਿੱਚੋਂ ਕੇਸ ਕੋ ਆਪਣਾ ਲਾਵੇ ਤੇ ਉਹ ਸੁਪਰੀਮ ਕੋਰਟ ਦੇ ਫੈਸਲੇ ਨੂੰ ਚੈਲੰਜ ਕੀਤਾ ਜਾ ਸਕਦਾ ਹੈ। 5 ਬੈਚ ਜੱਜਾਂ ਦੇ ਬੈਂਚ ਦੇ ਫੈਸਲੇ ਨੂੰ ਕੋਈ ਥੱਲੇ ਦੀ ਅਦਾਲਤ ਫਿਰ ਚੈਲੰਜ ਨਹੀਂ ਕਰ ਸਕਦੀ। ਇੱਕੋ ਹੀ ਪਾਵਰ ਰਹਿ ਜਾਂਦੀ ਹੈ, ਜੇ ਰਾਸ਼ਟਰਪਤੀ ਦਖਲ ਦੇ ਦੇ ਫਾਂਸੀ ਰੁਕ ਜਾਂਦੀ ਹੈ। ਔਰ ਸਾਧ ਸੰਗਤ, ਇਹਦਾ ਮਤਲਬ ਸਭ ਤੋਂ ਵੱਡਾ ਥੱਲੇ ਵਾਲੀਆਂ ਅਦਾਲਤਾਂ ਵਿੱਚ ਉੱਚੀ ਪਾਵਰ ਵਾਲਾ ਦਖਲ ਦੇ ਸਕਦਾ ਹੈ। ਜੇ ਰੱਬ ਦੇ ਹੁਕਮ ਵਿੱਚ ਕੋਈ ਦਖਲ ਦੇ ਸਕਦਾ, ਉਹ ਰੱਬ ਦਾ ਭਗਤ ਹੈ। ਇਹਦਾ ਮਤਲਬ ਰੱਬ ਤੋਂ ਉੱਪਰ ਹਸਤੀ ਰੱਖਦਾ ਆਪਣੀ ਫਿਰ। ਪਰ ਉਹ ਕਦੋਂ ਹੁੰਦਾ? ਪਹਿਲਾਂ ਆਪਣਾ ਆਪ ਗਵਾ ਕੇ ਖਾਕ ਹੋ ਜਾਂਦਾ, ਆਪਣੀ ਹਸਤੀ ਮਿਟਾਉਣ ਤੋਂ ਬਾਅਦ ਸਾਧ ਸੰਗਤ ਉਹ ਰੱਬ ਦੇ ਤੁਲ ਬਰਾਬਰ ਜਾ ਬਹਿੰਦਾ। ਉਹਦੇ ਵਿੱਚ ਤੇ ਰੱਬ ਵਿੱਚ ਫਿਰ ਕੋਈ ਭੇਦ ਨਹੀਂ ਰਹਿੰਦਾ, ਉਹ ਰੱਬ ਵਰਗਾ ਹੋ ਜਾਂਦਾ। ਸਾਧ ਸੰਗਤ, ਪਾਤਸ਼ਾਹ ਨੇ ਕਿਹਾ ਫਿਰ ਉਹਦੇ ਵਿੱਚ ਤੇ ਪਰਮੇਸ਼ਰ ਵਿੱਚ ਕੋਈ ਅੰਤਰ ਨਹੀਂ ਰਹਿੰਦਾ। ਬ੍ਰਹਮ ਗਿਆਨੀ ਇਸ ਤਰ੍ਹਾਂ ਉੱਚਾ ਹੋ ਜਾਂਦਾ ਹੈ ਭਾਈ, ਉਹਦੀ ਸੋਭਾ ਇੰਨੀ ਉੱਚੀ ਹੋ ਜਾਂਦੀ ਹੈ। ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੂਚੀ, ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨਾ ਭਾਈ। ਉਹਦੇ ਵਿੱਚ ਤੇ ਰੱਬ ਵਿੱਚ ਭੇਦ ਨਹੀਂ ਰਹਿੰਦਾ ਫਿਰ। ਤਾਈਓ ਬਾਬਾ ਨਾਮਦੇਵ ਸਾਹਿਬ ਜੀ ਨੇ ਬਚਨ ਕਿਹਾ ਫਿਰ, ਕਹਿੰਦੇ ਮੇਰੀ ਬਾਂਦੀ ਭਗਤ ਛਡਾਵੇ। ਇਹ ਕੌਣ ਕਹਿ ਰਿਹਾ? ਰੱਬ।
ਕਹਿੰਦੇ ਮੇਰਾ ਬੰਨਿਆ ਹੋਇਆ, ਮੇਰਾ ਕੀਤਾ ਹੋਇਆ ਹੁਕਮ ਭਗਤ ਦਖਲ ਦੇ ਕੇ ਛੁਡਾ ਸਕਦਾ, ਰੱਦ ਕਰ ਸਕਦਾ ਉਹ ਕਹਿ ਕੇ ਵੀ ਇਹ ਨਹੀਂ ਕਰਨਾ ਰੱਬ ਜੀ, ਇਦਾਂ ਕਰ ਦਿਓ। ਸਾਧ ਸੰਗਤ, ਜਿਨ੍ਹਾਂ ਦਾ ਆਪਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਉਹ ਤਾਂ ਬਹੁਤ ਵੱਡੀ ਹਸਤੀ। ਇਹ ਵੀ ਯਾਦ ਰੱਖਿਓ, ਮੈਂ ਸਰੀਰਧਾਰੀ ਉਹ ਸਾਧੂ ਸੰਤ ਬ੍ਰਹਮ ਗਿਆਨੀ ਬੰਦਗੀ ਵਾਲਿਆਂ ਦੇ ਅਸਰਨਾਂ ਤੇ ਉਹਨਾਂ ਦੇ ਦਰਸ਼ਨ ਪਾਏ ਨੇ। ਸਾਧ ਸੰਗਤ, ਜਿਹੜੇ ਰੱਬ ਦੇ ਪਿਆਰ ਵਿੱਚ ਆ ਕੇ ਰੱਬ ਦੇ ਹੁਕਮ ਦਖਲ ਦੇਣਾ, ਰੱਬ ਨੂੰ ਬਦਲਣਾ ਪੈ ਜਾਂਦਾ, ਡਿਸੀਜਨ ਚੇਂਜ ਕਰਨਾ ਪੈਂਦਾ। ਰੱਬ ਨੂੰ ਉਹ ਸਮਾਂ ਤੇ ਸਥਾਨ ਬਦਲਣਾ ਪੈਂਦਾ। ਜੇ ਪ੍ਰੇਮ ਵਿੱਚ ਆ ਕੇ ਉਹ ਰੱਬ ਨੂੰ ਕੁਝ ਕਹਿ ਦੇਣ, ਰੱਬ ਨੂੰ ਉਹ ਜਗ੍ਹਾ, ਉਹ ਸਮਾਂ, ਉਹ ਸਥਾਨ ਸਭ ਕੁਝ ਚੇਂਜ ਕਰਨਾ ਪੈ ਜਾਂਦਾ। ਇਸ ਤਰ੍ਹਾਂ ਦੀਆਂ ਵੀ ਰੂਹਾਂ ਧਰਤੀ ਤੇ ਹੋਈਆਂ। ਇਹਦਾ ਮਤਲਬ ਰੱਬ ਦੇ ਪ੍ਰੇਮ ਵਿੱਚ ਪ੍ਰਵਾਨ ਹੋਏ ਰੱਬ ਦੇ ਹੁਕਮ ਵਿੱਚ ਦਖਲ ਦੇ ਸਕਦੇ ਨੇ, ਪਰ ਸਾਧ ਸੰਗਤ ਉਹ ਲੋਕਾਂ ਵਿੱਚ ਐਡਵਰਟਾਈਜ਼ਮੈਂਟ ਨਹੀਂ ਕਰਦੇ ਕਿ ਮੈਂ ਇੰਨਾ ਉੱਚਾ ਹੋ ਗਿਆ, ਮੈਂ ਹੁਣ ਰੱਬ ਤੋਂ ਵੀ ਆਹ ਕਰਵਾ ਲੈਣਾ। ਨਹੀਂ, ਸਭ ਕੁਝ ਕਰਨ ਤੋਂ ਬਾਅਦ ਵੀ ਉਹ ਇੱਥੇ ਰਹਿੰਦੇ ਨੇ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਰੱਬ ਦੇ ਬਰਾਬਰ ਪਾਵਰ ਹੋ ਕੇ ਵੀ ਕਹਿੰਦੇ ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਵਿਖਾਵਾ ਨਹੀਂ ਕਰਦੇ ਕਿ ਮੇਰੀ ਇੰਨੀ ਪਹੁੰਚ ਹੈ। ਲੋਕਾਂ ਨੂੰ ਐਡਵਰਟਾਈਜ਼ਮੈਂਟ ਨਹੀਂ ਕਰ ਰਹੇ ਉਹ ਬੋਰਡ ਲਾ ਕੇ, ਨਹੀਂ ਮੈਂ ਬਹੁਤ ਉੱਚਾ ਹੋ ਗਿਆ, ਰੱਬ ਤੋਂ ਵੱਡਾ ਹੋ ਗਿਆ। ਨਹੀਂ, ਆਪ ਉਹ ਨਿਮਰਤਾ ਵਿੱਚ ਨਿਮਾਣੇ ਹੋ ਕੇ ਰਹਿੰਦੇ। ਸਾਧ ਸੰਗਤ, ਇਹੀ ਭਗਤੀ ਵਾਲਿਆਂ ਦੀ ਨਿਸ਼ਾਨੀ ਹੈ। ਜਦੋਂ ਉਹ ਰੱਬ ਦੇ ਬਰਾਬਰ ਹੋ ਗਏ, ਰੱਬ ਦੇ ਹੁਕਮ ਵਿੱਚ ਦਖਲ ਦੇ ਕੇ ਉਹਨੂੰ ਰੋਕ ਦਿੰਦੇ ਨੇ। ਤਾਈਓ ਫਿਰ ਰੱਬ ਬੋਲਿਆ। ਇਹ ਪੰਕਤੀ ਭਗਤ ਨਾਮਦੇਵ ਸਾਹਿਬ ਮਹਾਰਾਜ ਦੀ ਹੈ, ਪਰ ਮਾਫ ਕਰਿਓ, ਭਗਤ ਨਾਮਦੇਵ ਸਾਹਿਬ ਲਿਖ ਰਹੇ ਨੇ, ਬੋਲ ਪਤਾ ਕੌਣ ਰਿਹਾ? ਰੱਬ।